ਪੰਜਾਬ ਦੀ ਮਸ਼ਹੂਰ ਲੁਧਿਆਣਾ ਦੀ ਹੌਜ਼ਰੀ ਇੰਡਸਟਰੀ ਉੱਤੇ ਹੁਣ ਚੀਨ ਦਾ ਦਬਦਬਾ ਕਾਇਮ ਹੋ ਗਿਆ ਏ। ਜੀ ਹਾਂ, hosiery ਅਤੇ ਟੈਕਸਟਾਈਲ ਮਾਰਕੀਟ ਵਿੱਚ ਪਿਛਲੇ ਸਾਲ ਦੇ ਮੁਕਾਬਲੇ chinese ਕੱਪੜਿਆਂ ਦੀ ਮੰਗ ਵਿੱਚ ਜ਼ਬਰਦਸਤ ਵਾਧਾ ਹੋਇਆ ਏ। ਦੈਨਿਕ ਭਾਸਕਰ ਦੀ ਰਿਪੋਰਟ ਮੁਤਾਬਕ ਪਿਛਲੇ ਸਾਲ ਪੰਜਾਹ ਫੀਸਦੀ ਚੀਨੀ ਕੱਪੜਾ ਆਇਆ ਸੀ ਤੇ ਹੁਣ ਇਹ ਅੰਕੜਾ ਵੱਧ ਕੇ ਅੱਸੀ ਫੀਸਦੀ ਤੱਕ ਚਲਾ ਗਿਆ ਏ। ਇੰਨਾ ਹੀ ਨਹੀਂ, ਤੁਹਾਨੂੰ ਜਾਣ ਕੇ ਹੈਰਾਨੀ ਹੋਵੇਗੀ ਕਿ ਪਿਛਲੇ ਸਾਲ ਕਰੀਬ ਚਾਲੀ ਕਰੋੜ ਰੁਪਏ ਦਾ ਚੀਨੀ ਕੱਪੜਾ ਵਿਕਿਆ ਸੀ, ਜਦੋਂ ਕਿ ਇਸ ਵਾਰ ਇਹ ਅੰਕੜਾ ਪੰਦਰਾਂ ਸੌ ਕਰੋੜ ਰੁਪਏ ਤੱਕ ਪਹੁੰਚਣ ਦੀ ਸੰਭਾਵਨਾ ਏ। ਇਸ ਦੀ ਇੱਕਦਮ ਮੰਗ ਵਧਣ ਦੀ ਵਜ੍ਹਾ ਬੰਗਲਾਦੇਸ਼ 'ਚ ਚੱਲ ਰਹੇ ਵਿਵਾਦ ਨੂੰ ਦੱਸਿਆ ਜਾ ਰਿਹਾ ਹੈ, ਕਿਉਂਕਿ ਇਸ ਕਾਰਨ ਭਾਰਤੀ ਬਾਜ਼ਾਰ 'ਚ ਚੀਨੀ ਕੱਪੜਿਆਂ ਦੀ ਖਪਤ ਤੇਜ਼ੀ ਨਾਲ ਵਧੀ ਏ। ਲੁਧਿਆਣਾ ਦੇ hosiery ਅਤੇ ਟੈਕਸਟਾਈਲ ਉਦਯੋਗ ਵਿੱਚ chinese ਕੱਪੜਿਆਂ ਦੀ ਵਧਦੀ ਮੰਗ ਦਾ ਅਸਰ ਸਥਾਨਕ ਬਾਜ਼ਾਰ ਉੱਤੇ ਪੈ ਰਿਹਾ ਏ। ਫੈਕਟਰੀਆਂ ਨੇ ਇਸ chinese fabric ਦੀ ਵਰਤੋਂ ਕਰਕੇ ਕਮੀਜ਼, ਜੈਕਟ, ਟਰੈਕ ਸੂਟ, ਪਜਾਮਾ ਅਤੇ ਕੋਟ ਤਿਆਰ ਕੀਤੇ ਨੇ ਅਤੇ ਇਹਨਾਂ ਨੂੰ ਵੱਖ-ਵੱਖ ਰਾਜਾਂ ਵਿੱਚ ਭੇਜਿਆ ਜਾ ਰਿਹਾ ਹੈ। ਆਖਿਰ ਕਿਉਂ ਪਸੰਦ ਕੀਤਾ ਜਾ ਰਿਹਾ chinese ਕੱਪੜਾ? ਭਾਸਕਰ ਦੀ ਰਿਪੋਰਟ ਮੁਤਾਬਕ chinese import ਕੀਤੇ ਕੱਪੜਿਆਂ 'ਚ ਸਫਾਈ ਅਤੇ ਡਿਜ਼ਾਈਨ ਦੀ ਗੁਣਵੱਤਾ ਭਾਰਤੀ ਕੱਪੜਿਆਂ ਨਾਲੋਂ ਬਿਹਤਰ ਏ। ਪਿਛਲੇ ਸਾਲ ਤੋਂ ਗਾਹਕਾਂ ਨੇ ਮਾਲ ਲਈ ਚੀਨੀ ਕੱਪੜਿਆਂ ਦੀ ਮੰਗ ਵਧਾ ਦਿੱਤੀ ਏ ਅਤੇ ਇਸ ਵਾਰ ਅੱਸੀ ਫੀਸਦੀ ਇਸ ਕੱਪੜਿਆਂ ਦੇ ਆਰਡਰ ਮਿਲ ਚੁੱਕੇ ਨੇ। ਦੂਜੇ ਪਾਸੇ ਮਾਹਿਰਾਂ ਮੁਤਾਬਕ ਭਾਰਤ ਕੋਲ ਅਜਿਹੀ ਤਕਨੀਕ ਵਾਲੀਆਂ ਮਸ਼ੀਨਾਂ ਨਹੀਂ ਹਨ ਜੋ ਕੱਪੜੇ ਇੰਨੇ ਸਾਫ਼ ਸੁਥਰੇ ਬਣਾ ਸਕਣ। ਚੀਨੀ ਅਤੇ ਭਾਰਤੀ ਕੱਪੜਿਆਂ ਦੀ ਕੀਮਤ ਵਿੱਚ ਵੀ ਪੰਜਾਹ ਫੀਸਦੀ ਤੱਕ ਦਾ ਅੰਤਰ ਪਾਇਆ ਜਾਂਦਾ ਏ। chinese ਕੱਪੜਿਆਂ ਦੀ ਫਿਨਿਸ਼ਿੰਗ ਉੱਚ ਗੁਣਵੱਤਾ ਵਾਲੀ ਏ, ਜਿਸ ਕਾਰਨ ਇਹ ਗਾਹਕਾਂ ਦੀ ਪਹਿਲੀ ਪਸੰਦ ਬਣਦਾ ਜਾ ਰਿਹਾ ਏ। chinese ਕੱਪੜੇ ਦਾ ਰੋਲ ਪੱਚੀ ਕਿਲੋ ਦਾ ਹੁੰਦਾ ਏ, ਜਿਸ ਤੋਂ ਅੱਸੀ ਸ਼ਰਟ ਤਿਆਰ ਕੀਤੀ ਜਾਂਦੀ ਏ, ਜਦਕਿ ਭਾਰਤੀ ਕੱਪੜੇ ਦਾ ਰੋਲ ਪੰਜਾਹ ਮੀਟਰ ਦਾ ਹੁੰਦਾ ਏ, ਇਸ ਤੋਂ ਸਿਰਫ ਪੈਂਤੀ ਪੀਸ ਤਿਆਰ ਹੁੰਦੇ ਨੇ। ਇੰਨਾ ਹੀ ਨਹੀਂ, ਟਰੈਕ ਸੂਟ ਅਤੇ ਨਾਈਟ ਸੂਟ ਲਈ ਵੀ chinese ਕੱਪੜਿਆਂ ਦੀ ਮੰਗ ਵਧ ਰਹੀ ਏ। ਭਾਰਤੀ ਕੱਪੜੇ ਦੀ ਕੀਮਤ ਨੌ ਹਜ਼ਾਰ ਰੁਪਏ ਪ੍ਰਤੀ ਰੋਲ ਬਾਈ ਕਿਲੋ ਏ। ਇਸ ਵਿੱਚ ਤੀਹ ਪੀਸ ਤਿਆਰ ਕੀਤੇ ਜਾਂਦੇ ਨੇ, ਜਦਕਿ chinese ਦਾ ਸਤਾਈ ਕਿਲੋ ਦਾ ਰੋਲ ਸੱਤ ਹਜ਼ਾਰ ਰੁਪਏ ਹੁੰਦਾ ਏ, ਜਿਸ ਵਿੱਚ ਚਾਲੀ ਪੀਸ ਨਿਕਲਦੇ ਨੇ। ਇਸ ਕਾਰਨ ਚੀਨੀ ਕੱਪੜਿਆਂ ਦੀ ਮੰਗ ਹਰ ਸਾਲ ਵਧ ਰਹੀ ਏ। ਭਾਰਤੀ ਕੱਪੜਿਆਂ ਦੀ ਲਾਗਤ ਵੱਧ ਅਤੇ ਉਤਪਾਦਨ ਘੱਟ ਹੋਣ ਕਾਰਨ ਚੀਨੀ ਕੱਪੜਿਆਂ ਦੀ ਖਪਤ ਵੀ ਵਧ ਰਹੀ ਏ। ਵਧਦੀ ਮੰਗ ਭਾਰਤੀ ਟੈਕਸਟਾਈਲ ਉਦਯੋਗ ਲਈ ਇੱਕ ਵੱਡੀ ਚੁਣੌਤੀ ਬਣ ਕੇ ਉੱਭਰ ਰਹੀ ਏ।